ਹਾਂਜੀ, ਇਹ ਵਾਲਾ ਸੂਟ ਰਾ ਸਿਲਕ ਦੇ ਵਿੱਚ ਆਉਣਗੇ। ਰਾ ਸਿਲਕ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੁੰਦਾ ਔਰ ਕੋਸਟਲੀ ਹੁੰਦਾ। ਇਹ 7000 ਦੀ ਰੇਂਜ ਤੱਕ ਤੁਹਾਨੂੰ ਸੂਟ ਮਿਲਣਗੇ। ਨਾਲ ਦੁਪੱਟੇ ਵਰਕ ਵਾਲੇ ਆ, ਨਾਲ ਬਾਟਮ ਵਰਕ ਵਾਲੀ ਆ ਅਤੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਇਹ ਵਾਲੇ ਸੂਟ ਵੈਲਵਟ ਦੇ ਵਿੱਚ ਆਉਣਗੇ ਜੀ। ਵੈਲਵਟ ਸਿਲਕ ਦੇ ਨਾਲ ਔਰਗੈਂਸਾ ਦਾ ਦੁਪੱਟਾ ਰਹੇਗਾ ਇਹਨਾਂ ਦੇ ਅਤੇ ਤੁਸੀਂ ਇਹਨਾਂ ਨੂੰ ਵੀ ਬਾਏ ਕਰ ਸਕਦੇ ਹੋ। ਸਾਰਿਆਂ ਦੇ ਉੱਪਰ ਆਪਾਂ ਪ੍ਰਾਈਸ ਵੀ ਮੈਂਸ਼ਨ ਕੀਤਾ ਹੋਇਆ, ਕੱਪੜੇ ਦੀ ਡਿਟੇਲ ਵੀ ਮੈਂਸ਼ਨ ਕੀਤੀ ਹੋਈ ਹੈ, ਤੁਸੀਂ ਈਜ਼ਲੀ ਔਡਰ ਕਰ ਸਕਦੇ ਹੋ। ਇਹ ਬਨਾਰਸੀ ਦੇ ਵਿੱਚ ਇਹ ਵਾਲਾ ਸੂਟ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਇਹਦਾ ਅਤੇ ਤੁਸੀਂ ਇਹਨਾਂ ਨੂੰ ਡਾਇਮੰਡ ਟਿਸ਼ੂ ਦੇ ਵਿੱਚ ਫੈਬਰਿਕ ਬਣਿਆ ਹੋਇਆ ਅਤੇ ਇਹ ਵਾਲਾ ਕਰੇਪ ਸਟੱਫ ਦੇ ਵਿੱਚ ਹੈ। ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਵਿਆਹ ਸ਼ਾਦੀਆਂ, ਪਾਰਟੀ ਫੰਕਸ਼ਨ, ਜਾਗੋ ਲਈ, ਹਲਦੀ ਲਈ ਬਹੁਤ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ ਸਾਰੇ ਹੀ। ਇਹ ਵੈਲਵਟ ਦੇ ਹੈਂਡ ਵਰਕ ਦੇ ਸੂਟ ਹੈ। ਇਹ ਕਰਸ਼ ਦੇ ਵਿੱਚ ਫੈਬਰਿਕ ਦੇ ਵਿੱਚ ਆਏਗਾ, ਕਰਸ਼ ਸਿਲਕ ਦੇ ਵਿੱਚ, ਅਤੇ ਦੁਪੱਟਾ ਫੋਰ ਸਾਈਡ ਵਰਕ ਹੈ ਇਹਨਾਂ ਦਾ। ਅਤੇ ਇਹ ਸੂਟ ਆਫਰ ਦੇ ਵਿੱਚ ਲੱਗੇ ਹੋਏ ਨੇ, ਤੁਸੀਂ ਇਹਨਾਂ ਨੂੰ ਜਲਦੀ ਜਲਦੀ ਔਡਰ ਬੁੱਕ ਕਰਵਾ ਸਕਦੇ ਹੋ। ਇਹ ਵੈਲਵਟ ਦੇ ਵਿੱਚ ਆਉਣਗੇ, ਬਾਟਮ ਇਹਨਾਂ ਦੀ ਕਰੇਪ ਰਹੇਗੀ, ਨਾਲ ਦੁਪੱਟਾ ਚਨੌਨ ਦਾ ਰਹੇਗਾ। ਅਤੇ ਇਹ ਵਾਲੇ ਸੂਟ ਬਹੁਤ ਜ਼ਿਆਦਾ ਸੋਹਣੇ ਨੇ, ਕਲਰ ਆਪਸ਼ਨ ਦਿੱਤੀ ਹੋਈ ਹੈ। ਜਿਹੜੇ Boutique style suit ਹੁੰਦੇ ਨੇ, ਉਹ ਜੀ ਸਿੰਗਲ ਕਲਰ ਹੀ ਹੁੰਦੇ ਨੇ। ਇਹ ਬਨਾਰਸੀ ਸਿਲਕ ਦੇ ਵਿੱਚ ਸੂਟ ਆਏਗਾ ਅਤੇ ਨਾਲ ਇਹਦੇ ਦੁਪੱਟਾ ਵੀ ਬਨਾਰਸੀ ਸਿਲਕ ਦੇ ਵਿੱਚ ਬਣਿਆ ਹੋਇਆ। ਇਹ ਕਰੇਪ ਦਾ ਸੂਟ ਹੈ ਜੀ, ਨਾਲ ਦੁਪੱਟਾ ਸ਼ਿਫੋਨ ਦਾ ਬਣਿਆ ਹੋਇਆ, ਲੈਸ ਵਗੈਰਾ ਪ੍ਰੋਪਰ ਲੱਗੀ ਆਏਗੀ। ਅਤੇ ਤੁਸੀਂ ਬਾਹਰ ਫੋਰਨ ਕੰਟਰੀਆਂ ਦੇ ਵਿੱਚ ਵੀ ਸੂਟ ਔਡਰ ਕਰ ਸਕਦੇ ਹੋ ਜੀ, ਸਟਿਚ ਕਰਵਾ ਕੇ ਸਾਡੇ ਤੋਂ ਸੂਟ ਲੈ ਸਕਦੇ ਹੋ। ਆਪਾਂ ਬਹੁਤ ਹੀ ਜ਼ਿਆਦਾ ਸੋਹਣੀ ਸਟਿਚਿੰਗ ਕਰਵਾ ਕੇ ਤੁਹਾਨੂੰ ਸੂਟ ਬਾਹਰ ਫੋਰਨ ਕੰਟਰੀਆਂ ਦੇ ਵਿੱਚ ਸੈਂਡ ਕਰ ਸਕਦੇ ਹਾਂ। ਤੁਸੀਂ ਕੋਈ ਵੀ ਸੂਟ ਦੀ ਬੁਕਿੰਗ ਲਈ ਮੇਰੇ ਨੰਬਰ 'ਤੇ ਕੰਟੈਕਟ ਕਰ ਸਕਦੇ।